ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਵਿਵਾਦ ਦੇ ਮਾਮਲੇ ਦੇ ਵਿੱਚ ਅਹਿਮ ਖਬਰ ਹੈ। ਰਮਣੀਕ ਸਿੰਘ ਸਮੇਤ 4 ਅਹੁਦੇਦਾਰਾਂ ਨੂੰ High Court ਤੋਂ ਰਾਹਤ ਮਿਲੀ ਹੈ। High Court ਨੇ ਗੁਰਦੁਆਰਾ ਕਮੇਟੀ ਦੇ ਫੈਸਲੇ ਤੇ ਰੋਕ ਲਗਾ ਦਿੱਤੀ ਹੈ। ਬਜਟ ਮੀਟਿੰਗ ਦੇ ਦੌਰਾਨ ਦੱਸ ਦਈਏ ਕਿ ਅਹੁਦੇ ਤੋਂ ਹਟਾਇਆ ਗਿਆ ਸੀ। ਗੁਰਦੁਆਰਾ ਕਮੇਟੀ ਦੇ ਫੈਸਲੇ ਦੇ ਖਿਲਾਫ High Court ਪਹੁੰਚੇ ਸਨ ਅਹੁਦੇਦਾਰ ਔਰ ਇਹਨਾਂ ਦੇ ਵੱਲੋਂ ਕੋਰਟ ਦਾ ਰੁਖ ਕੀਤਾ ਗਿਆ ਸੀ। ਤਾਂ ਜਿਸ ਮਾਮਲੇ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਰਾਹਤ ਮਿਲੀ ਹੈ, ਰਮਣੀਕ ਸਿੰਘ ਸਮੇਤ 4 ਅਹੁਦੇਦਾਰਾਂ ਨੂੰ High Court ਤੋਂ ਰਾਹਤ ਹੈ। High Court ਨੇ ਗੁਰਦੁਆਰਾ ਕਮੇਟੀ ਦੇ ਫੈਸਲੇ ਤੇ ਰੋਕ ਲਗਾ ਦਿੱਤੀ ਹੈ। ਤਾਂ ਇਸ ਦਾ ਜ਼ਿਕਰ ਅਸੀਂ ਕਹਿ ਲਈਏ ਕਿ ਪਿਛਲੇ ਸਮਿਆਂ ਦੇ ਵਿੱਚ ਕੀਤਾ ਜਾਂਦਾ ਰਿਹਾ ਹੈ ਕਿ ਆਖਰਕਾਰ ਸਰਕਾਰਾਂ ਜਿਹੜੀਆਂ ਨੇ ਦਖਲ ਅੰਦਾਜ਼ੀ ਕਰਦੀਆਂ ਨੇ, ਖਾਸ ਤੌਰ ਤੇ ਐਸਜੀਪੀਸੀ ਦੇ ਵੱਲੋਂ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੰਦਰਭ ਦੇ ਵਿੱਚ ਵਾਰ-ਵਾਰ ਕਿਹਾ ਗਿਆ, ਪਰ ਇਹ ਮਾਮਲਾ ਕੋਰਟ ਪਹੁੰਚ ਗਿਆ ਕਿਉਂਕਿ ਜਦੋਂ ਅਹੁਦੇਦਾਰਾਂ ਨੂੰ ਹਟਾਇਆ ਗਿਆ ਸੀ, ਜਿਸ ਤੋਂ ਬਾਅਦ ਅਹੁਦੇਦਾਰਾਂ ਨੇ ਫਿਰ ਕੋਰਟ ਦਾ ਰੁਖ ਕੀਤਾ ਔਰ ਹੁਣ ਉਹਨਾਂ ਨੂੰ ਇਹ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ। ਤਾਂ ਗੁਰਦੁਆਰਾ ਕਮੇਟੀ ਦੇ ਫੈਸਲੇ ਤੇ ਰੋਕ ਲਗਾ ਦਿੱਤੀ ਗਈ ਹੈ ਕੋਰਟ ਦੇ ਵੱਲੋਂ। ਬਜਟ ਮੀਟਿੰਗ ਦੇ ਦੌਰਾਨ ਅਹੁਦੇ ਤੋਂ ਹਟਾ ਦਿੱਤਾ ਗਿਆ ਸੀ। ਗੁਰਦੁਆਰਾ ਕਮੇਟੀ ਦੇ ਇਸ ਫੈਸਲੇ ਨੂੰ ਫਿਰ ਅਹੁਦੇਦਾਰਾਂ ਨੇ High Court ਦੇ ਵਿੱਚ ਚੁਣੌਤੀ ਦਿੱਤੀ ਹੈ। ਤਾਂ ਸੁਭਾਵਿਕ ਤੌਰ ਤੇ ਕੋਰਟ ਦੇ ਵੱਲੋਂ ਜਿਹੜਾ ਹੈ, ਮਾਨਯੋਗ ਕੋਰਟ ਦੇ ਵੱਲੋਂ ਇਹ ਹੁਣ ਰਾਹਤ ਦਿੱਤੀ ਗਈ ਹੈ ਇਹਨਾਂ ਚਾਰਾਂ ਮੈਂਬਰਾਂ ਨੂੰ। ਤਾਂ ਵੇਖਣਾ ਹੋਏਗਾ ਕਿ ਅੱਗੇ ਇਸ ਮਾਮਲੇ ਨੂੰ ਕਿਸ ਤਰੀਕੇ ਦੇ ਨਾਲ ਵੇਖਿਆ ਜਾਂਦਾ ਹੈ, ਵਾਚਿਆ ਜਾਂਦਾ ਹੈ, ਕਿਉਂਕਿ ਜੁੜਿਆ ਹੋਇਆ ਮਾਮਲਾ ਸੰਸਥਾ ਦੇ ਨਾਲ ਹੈ, ਧਾਰਮਿਕ ਸੰਸਥਾ ਦੇ ਨਾਲ ਜੁੜਿਆ ਹੋਇਆ ਮਾਮਲਾ ਹੈ। ਔਰ ਜਦੋਂ ਇੱਕ ਕਮੇਟੀ ਦੇ ਵੱਲੋਂ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇਹ ਫੈਸਲਾ ਕਰ ਦਿੱਤਾ ਜਾਂਦਾ ਹੈ, ਤਾਂ ਕੋਰਟ ਦੇ ਵਿੱਚ ਉਸ ਨੂੰ ਅੱਗੇ ਜਿਹੜਾ ਹੈ ਉਹ ਚੈਲੰਜ ਦਿੱਤਾ ਜਾਂਦਾ ਹੈ। ਉਮੇਸ਼ ਸ਼ਰਮਾ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਉਮੇਸ਼, ਕੀ ਕੁਝ ਜਾਣਕਾਰੀ ਇਸ ਸੰਦਰਭ ਦੇ ਵਿੱਚ ਤੁਹਾਡੇ ਕੋਲ?
ਦੇਖੋ, ਬਿਲਕੁਲ ਬਜਟ ਕਮੇਟੀ ਦੀ ਜਿਹੜੀ ਮੀਟਿੰਗ ਸੀਗੀ ਉਹ ਸੱਦੀ ਗਈ ਸੀ ਔਰ ਮੀਟਿੰਗ ਦੇ ਦੌਰਾਨ ਹੀ ਇਹ ਕੁਝ ਪਦਾਧਿਕਾਰੀਆਂ ਨੂੰ, ਜਿਹਦੇ ਵਿੱਚ ਸੀਗੇ ਸ਼ਾਮਿਲ ਰਮਣੀਕ ਮਾਨ, ਜੁਆਇੰਟ ਸੈਕਟਰੀ ਵਗੈਰਾ ਤੇ ਹੋਰ ਸਾਰਿਆਂ ਨੂੰ, ਇਹਨਾਂ ਨੂੰ ਹਟਾ ਦਿੱਤਾ ਗਿਆ ਸੀਗਾ ਔਰ ਉਸ ਫੈਸਲੇ ਦੇ ਖਿਲਾਫ ਕੁਝ ਲੋਕ High Court ਪਹੁੰਚਣਾ ਸ਼ੁਰੂ ਹੋਏ ਸੀ। ਲੇਕਿਨ ਰਮਣੀਕ ਮਾਨ ਉਹਨਾਂ ਨੇ ਬਾਅਦ ਚ ਪਟੀਸ਼ਨ ਦਾਖਲ ਕੀਤੀ। ਪਹਿਲਾਂ ਵਿਨਰ ਸਿੰਘ ਦੇ ਵੱਲੋਂ ਪਟੀਸ਼ਨ ਦਾਖਲ ਕੀਤੀ ਗਈ ਸੀ, ਉਹਨਾਂ ਨੂੰ ਸਟੇ ਮਿਲਿਆ। ਹੁਣ ਰਮਣੀਕ ਮਾਨ ਤੇ ਬਾਕੀਆਂ ਨੂੰ ਅੱਜ ਰਾਹਤ ਦਿੱਤੀ High Court ਨੇ। ਹਟਾਉਣ ਦੇ ਫੈਸਲੇ ਨੂੰ, ਜਿਹੜਾ ਸਮਿਤੀ ਨੇ ਹਟਾਇਆ ਇਹਨਾਂ ਨੂੰ, ਉਸ ਫੈਸਲੇ ਤੇ High Court ਨੇ ਰੋਕ ਲਾਤੀ ਹੈ। ਹੁਣ ਅੱਗੇ ਦੇਖਣਾ ਹੋਏਗਾ ਕਿ ਜਦੋਂ ਇਹ ਡਿਟੇਲ ਆਰਡਰ ਆਏਗਾ ਕਿ ਉਹਦੇ ਵਿੱਚ ਕੀ ਕੋਰਟ ਨੇ ਆਬਜ਼ਰਵ ਕੀਤਾ, ਕਿਉਂਕਿ ਹਲੇ ਸਿਰਫ ਰੋਕ ਹੈ, ਰਾਹਤ ਮਿਲੀ ਹੈ ਕਿਤੇ ਨਾ ਕਿਤੇ ਰਮਣੀਕ ਮਾਨ ਤੇ ਬਾਕੀ ਜਿਹੜੇ ਪਦਾਧਿਕਾਰੀ ਸੀਗੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ। ਜੀ।
ਜੀ, ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਉਮੇਸ਼, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਬਜਟ ਮੀਟਿੰਗ ਦੇ ਦੌਰਾਨ ਇਹਨਾਂ ਚਾਰਾਂ ਤੇ ਕਾਰਵਾਈ ਹੋਈ ਸੀ, ਪਰ ਹੁਣ ਰਾਹਤ ਮਿਲੀ ਹੈ ਨਾ ਮੈਂਬਰਾਂ ਨੂੰ। ਉਧਰ Punjab Haryana High Court Bar Association ਦਾ ਵਿਵਾਦ ਗਹਿਰਾਇਆ ਹੈ, ਗਰਮਾਇਆ ਹੈ। ਤਾਂ ਜਨਰਲ ਹਾਊਸ ਦੇ ਵਿੱਚ ਪ੍ਰਧਾਨ ਤੇ ਸਕੱਤਰ ਨੂੰ ਦੱਸ ਦਈਏ ਕਿ ਹਟਾ ਦਿੱਤਾ ਗਿਆ। ਦੋਹਾਂ ਤੇ ਬਾਰ ਐਸੋਸੀਏਸ਼ਨ ਦੇ ਫੰਡਾਂ ਦੀ ਗਲਤ ਵਰਤੋਂ ਦੇ ਇਲਜ਼ਾਮ ਲੱਗੇ। ਤਾਂ ਨੋਟਿਸ ਦੇ ਬਾਵਜੂਦ ਦੋਵੇਂ ਪੰਜ ਮੈਂਬਰੀ ਕਮੇਟੀ ਸਾਹਮਣੇ ਪੇਸ਼ ਨਹੀਂ ਹੋਏ ਔਰ ਪ੍ਰਧਾਨ ਵਿਕਾਸ ਮਲਿਕ ਤੇ ਸਕੱਤਰ ਸਰਵਨ ਸਿੰਘ ਨੂੰ ਅਹੁਦੇ ਤੋਂ ਹਟਾ ਦਿੱਤਾ ਗਿਆ, ਸਵਰਨ ਸਿੰਘ ਨੂੰ ਹਟਾ ਦਿੱਤਾ ਗਿਆ ਔਰ ਵਿਕਾਸ ਮਲਿਕ ਦੇ ਖਿਲਾਫ High Court ਦੇ ਵਿੱਚ ਪਹਿਲਾਂ ਤੋਂ ਹੀ ਦੱਸ ਦਈਏ ਕਿ ਪਟੀਸ਼ਨ ਦਾਇਰ ਹੈ। ਤਾਂ ਬਾਰ ਦੀਆਂ ਚੋਣਾਂ ਦੇ ਵਿੱਚ ਹੇਰਾਫੇਰੀ ਕਰਨ ਦੇ ਇਲਜ਼ਾਮ ਲੱਗੇ ਨੇ, ਜਿਸ ਮਾਮਲੇ ਦੇ ਵਿੱਚ ਹੁਣ ਇਹ ਬੇਹੱਦ ਅਹਿਮ ਖਬਰ ਹੈ ਕਿ ਆਖਰਕਾਰ ਇਹਨਾਂ ਨੂੰ ਹਟਾ ਦਿੱਤਾ ਗਿਆ।